ਹਾਂਜੀ, ਹੁਣ ਹੁਣ ਅਸੀਂ ਆਏ ਹਾਂ ਹਲਕਾ ਪੱਛਮੀ ਦੇ। ਤੁਹਾਨੂੰ ਦੱਸ ਦਈਏ ਕਿ ਅ, ਬੂਥ ਨੰਬਰ ਤੁਹਾਨੂੰ ਦੱਸ ਦਿੰਦੇ ਸਤਾਈ, ਅਠਾਈ, ਉਨੱਤੀ, ਤੀਹ, ਸਤਾਈ, ਅਠਾਈ, ਉਨੱਤੀ, ਤੀਹ ਤੇ ਹਲਕਾ ਪੱਛਮੀ ਦੀਆਂ ਤੁਹਾਨੂੰ ਤਸਵੀਰਾਂ ਵਿਖਾਣੇ ਪਏ। ਆਪਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੇ ਲੋਕ ਵੋਟ ਪਾ ਕੇ ਆ ਚੁੱਕੇ ਨੇ। ਸਮਾਂ ਦੱਸ ਦਈਏ ਤੁਹਾਨੂੰ ਕੀ ਹੋ ਚੁੱਕਾ, ਤਿੰਨ ਵਜੇ ਦਾ ਸਮਾਂ ਹੋ ਚੁੱਕਾ ਵਾ। ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਹਲਕਾ ਪੱਛਮੀ ਤੋਂ ਸਤਾਈ, ਅਠਾਈ, ਉਨੱਤੀ, ਤੀਹ ਦੀਆਂ। ਬੂਥ ਨੰਬਰ ਸਤਾਈ, ਅਠਾਈ, ਉਨੱਤੀ, ਤੀਹ ਤੋਂ ਅਸੀਂ ਬੋਲ ਰਹੇ ਹਾਂ। ਤੁਹਾਨੂੰ ਦੋ ਵਜੇ ਦਾ ਟਾਈਮ ਦੱਸ ਦਿੰਦੇ। ਸਤਾਈ ਨੰਬਰ ਤੇ ਚਾਰ ਸੌ ਸੰਤਾਲੀ ਵੋਟਾਂ, ਅਠਾਈ ਨੰਬਰ ਤਿੰਨ ਸੌ ਪਚਾਸੀ, ਉਨੱਤੀ ਨੰਬਰ ਤਿੰਨ ਸੌ ਪੰਜ ਤੇ ਤੀਹ ਨੰਬਰ, ਬੂਥ ਨੰਬਰ ਤੀਹ ਚਾਰ ਸੌ ਛਿਹੱਤਰ। ਇਹ ਜਿਹੜੀ ਦੋ ਵਜੇ ਦੀਆਂ ਵੋਟਾਂ ਸੀਗੀਆਂ, ਟਾਈਮ ਦੋ ਵਜੇ ਇੰਨੀਆਂ ਵੋਟਾਂ ਪਈਆਂ ਤਾਂ ਹੁਣ ਤਿੰਨ ਵੱਜ ਚੁੱਕੇ ਨੇ। ਆਪਾਂ ਗੱਲਬਾਤ ਕਰਾਂਗੇ ਲੋਕਾਂ ਨਾਲ ਜਿਹੜੇ ਲੋਕ ਵੋਟ ਪਾ ਕੇ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਵੋਟ ਪਾਉਣ ਵੇਲੇ ਦਿਮਾਗ ਵਿੱਚ ਕੋਈ ਸੋਚ ਸੀਗੀ ਕਿ ਇਸ ਵਾਰ ਕਿਹੜਾ ਅਹ ਕੀ ਚਾਹੁੰਦੇ ਹੋ ਤੁਸੀਂ?
ਦੇਖੋ, ਦੋ ਟਾਈਮ ਲੁਧਿਆਣਾ ਪੱਛਮੀ ਤੋਂ ਸ਼੍ਰੀ ਭਾਰਤ ਭੂਸ਼ਣ ਭਾਰਤ ਭੂਸ਼ਣ ਆਸ਼ੂ ਜੀ ਬਣ ਚੁੱਕੇ ਨੇ ਐਮਐਲਏ, ਤੇ ਆਪਾਂ ਵੀ ਉਹਨਾਂ ਨੂੰ ਦੁਬਾਰਾ ਹੀ ਚੂਜ਼ ਕਰਾਂਗੇ, ਕਿਉਂਕਿ ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਦੇਖ ਲਓ, ਐਡੇ ਵੱਡੇ ਵੱਡੇ ਪ੍ਰੋਜੈਕਟਸ ਹੋ ਗਏ। ਉਹਨਾਂ ਨੇ ਕਰੋਨਾ ਮਹਾਮਾਰੀ 'ਚ ਇੰਨੀ ਕੁ ਸੇਵਾ ਕੀਤੀ ਪੂਰੇ ਪੰਜਾਬ ਦੀ, ਪੂਰੇ ਇੰਡੀਆ ਦੇ ਵਿੱਚ ਹਰ ਜਗ੍ਹਾ ਅੰਨ ਦਾ ਅੰਨ ਪਹੁੰਚਾਇਆ, ਵੈਕਸੀਨੇਸ਼ਨ ਕੈਂਪ ਲਗਾਏ। ਆਪਾਂ ਹੁਣ ਜੇ ਇਹ ਜਿਹੜੇ ਲੀਡਰ ਸੋ ਕਾਲਡ ਆਪਣਾ ਕਹਿੰਦੇ ਸੀਗੇ, ਆਪਾਂ ਆਪੋਜੀਸ਼ਨ ਜਿਹੜੀ ਵੀ ਆਮ ਆਦਮੀ ਪਾਰਟੀ ਲਾ ਲਓ, ਬੀਜੇਪੀ ਲਾ ਲਓ, ਅਕਾਲੀ ਲਗਾ ਲਓ, ਮੈਨੂੰ ਨਹੀਂ ਸਮਝ ਆਇਆ ਕਿ ਉਹ ਕਿਸ ਵੇਲੇ ਨਿਕਲੇ ਘਰਾਂ ਚੋਂ ਜਦ ਕਰੋਨਾ ਪੈਂਡੇਮਿਕ ਸੀਗਾ ਇੰਨੀ ਪੀਕ ਤੇ। ਇਹਨਾਂ ਨੇ ਆਪਣੇ ਆਪ ਨੂੰ ਕਰੋਨਾ ਕਰਵਾਇਆ, ਇੱਕ ਇੱਕ ਨਹੀਂ ਦੋ ਦੋ ਵਾਰੀ ਇਹਨਾਂ ਨੂੰ ਕਰੋਨਾ ਹੋਇਆ, ਸੇਵਾ ਕੀਤੀ ਸਮਾਜ ਦੀ, ਅੱਗੇ ਆਏ, ਐਮਰਜੈਂਸੀ ਸਿਚੁਏਸ਼ਨ ਸੀਗੇ ਆਪਾਂ। ਤੇ ਹੁਣ ਜੇ ਉਹਨਾਂ ਨੂੰ ਹੁਣ ਆਪਾਂ ਵੋਟ ਨਹੀਂ ਪਾਵਾਂਗੇ ਤਾਂ ਫਿਰ ਕਿਹਨਾਂ ਨੂੰ ਵੋਟ ਪਾਵਾਂਗੇ ਸਰ?
ਬਹੁਤ ਬਹੁਤ ਧੰਨਵਾਦ ਤੁਹਾਡਾ। ਅਹ ਸਰ ਨੇ ਤਾਂ ਆਪਣਾ ਜ਼ਾਹਿਰ ਕਰ ਦਿੱਤਾ। ਤੁਸੀਂ ਸਰ ਵੋਟ ਪਾ ਲਈ ਹੈ?
ਹਾਂਜੀ ਸਰ।
ਅਹ ਸਰ, ਇਸ, ਅਹ ਕੀ ਸੋਚ ਕੇ ਵੋਟ ਪਾਈ ਹੈ ਇਸ ਵਾਰ?
ਅਸੀਂ ਤਾਂ ਪੰਜਾਬ ਦੇ ਡਿਵੈਲਪਮੈਂਟ ਲਈ, ਬੱਚਿਆਂ ਦੀ ਐਜੂਕੇਸ਼ਨ ਲਈ, ਬੱਚਿਆਂ ਦੀ ਬੇਰੁਜ਼ਗਾਰੀ ਦੂਰ ਕਰਨ ਲਈ, ਹਰ ਇੱਕ ਨੂੰ ਨੌਕਰੀ ਮਿਲੇ ਤੇ ਸ਼ਹਿਰ ਸਾਫ ਸੁਥਰਾ ਰਵੇ ਤੇ ਹਰ ਆਦਮੀ ਨੂੰ ਖੁਸ਼ਹਾਲੀ ਹੋਵੇ।
ਕੀ
ਹਾਂ, ਇਸ ਇਹ ਸੋਚ ਕੇ ਅਸੀਂ ਆਪਣਾ ਵੋਟ ਦਾ ਕਾਸਟ ਕੀਤਾ।
ਇਹ ਦਿਮਾਗ ਇਹ ਮੁੱਦੇ ਤੁਹਾਡੇ ਦਿਮਾਗ ਵਿੱਚ ਸੀਗੇ?
ਹਾਂਜੀ ਹਾਂਜੀ ਬਿਲਕੁਲ ਜੀ, ਸਭ ਤੋਂ ਵੱਡੀ ਤੇ ਬੇਰੁਜ਼ਗਾਰੀ ਔਰ ਭ੍ਰਸ਼ਟਾਚਾਰ ਨਾ ਹੋਵੇ ਜੀ।
ਆਉਣ ਵਾਲੀ ਸਰਕਾਰ ਤੋਂ ਮੰਗ ਕੀ ਕਰਦੇ ਹੋ? ਆਉਣ ਵਾਲੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅੱਜ ਤੋਂ ਸਰਕਾਰ ਭ੍ਰਸ਼ਟਾਚਾਰ ਨਾ ਹੋਵੇ ਜੀ, ਬੇਰੁਜ਼ਗਾਰੀ ਦੂਰ ਹੋਵੇ ਔਰ ਆਪਣਾ ਸਾਫ ਸਫਾਈ ਰਵੇ ਔਰ ਪੰਜਾਬ ਦੀ ਡਿਵੈਲਪਮੈਂਟ ਹੋਵੇ, ਜਿੱਥੇ ਆਮ ਲੋਕਾਂ ਦੀ ਸਭ ਵਾਸਤੇ ਖੁਸ਼ਹਾਲੀ ਹੋਵੇ, ਸਾਰੇ ਲੋਕ ਸੁਖੀ ਰਹਿਣ, ਹਰ ਇੱਕ ਨੂੰ ਕਿਸੇ ਗੱਲ ਦੀ ਕਿਸੇ ਗੱਲ ਦੀ ਕਮੀ ਨਾ ਹੋਵੇ, ਮੈਡੀਕਲ ਦੀ ਹਰ ਚੀਜ਼ ਦੀ ਸੁਵਿਧਾ ਹੋਵੇ ਜੀ।
ਮੈਡੀਕਲ ਦੀ ਸੁਵਿਧਾ ਹੋਵੇ।
ਸਵ- ਸਵਸਥ ਤੇ ਬਹੁਤ ਜ਼ਰੂਰੀ ਹੈ ਨਾ ਜੀ, ਸਵਸਥ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਵਰਗੇ ਬਜ਼ੁਰਗ ਆਦਮੀ ਨੂੰ ਤਾਂ ਵੈਸੇ ਹੀ ਸਵਸਥ ਦੀ ਬੜੀ ਜ਼ਰੂਰਤ ਹੈਗੀ, ਲੇਕਿਨ ਕੋਈ ਗਵਰਨਮੈਂਟ ਕਰਦੀ ਨਹੀਂ ਹੈਗੀ, ਬਸ ਉਹ ਉੱਤੋਂ ਤੋਂ ਲਾਰੇ ਲਾ ਦਿੰਦੀ ਆ ਤੇ ਕ- ਕਰਦੀ ਕੁਰਦੀ ਕੁਛ ਨਹੀਂ ਹੈਗੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡੇ ਨਾਲ ਤੁਹਾਡੇ ਨਾਲ ਗੱਲ ਕਰਾਂਗੇ। ਤੁਸੀਂ ਕੀ ਚਾਹੁੰਦੇ ਹੋ? ਵੋਟ ਪਾ ਕੇ ਆ ਗਏ ਤੁਸੀਂ?
ਹਾਂ ਜੀ।
ਤੇ ਕੀ ਦਿਮਾਗ ਵਿੱਚ ਕੀ ਮੁੱਦਾ ਸੀਗਾ ਤੁਹਾਡੇ ਇਸ ਵਾਰ, ਕੀ ਸੋਚ ਕੇ ਤੁਸੀਂ ਅ, ਵੋਟ ਪਾਈ ਵੀ ਕਿਹੜੇ ਕਿਹੜੇ ਮੁੱਦੇ ਤੁਹਾਡੇ ਦਿਮਾਗ ਵਿੱਚ ਚੱਲਦੇ ਪਏ ਸੀ?
ਵਧ- ਵਧੀਆ ਸਰਕਾਰ ਆਉਣੀ ਚਾਹੀਦੀ ਹੈ। ਹਾਂਜੀ, ਦੋ ਸਰਕਾਰਾਂ ਦੇਖ ਲਈਆਂ ਨੇ, ਦੇਖ ਲੈਂਦੇ ਹਾਂ ਹੁਣ ਹੁਣ ਨੈਕਸਟ ਕਿਹੜੀ ਆਉਂਦੀ ਹੈ ਦੇਖ ਲੈਂਦੇ ਹਾਂ।
ਠੀਕ ਹੈ ਜੀ। ਤੇ
ਬਸ ਵਧੀਆ ਸਰਕਾਰ ਆਉਣੀ ਚਾਹੀਦੀ, ਜੋ ਸਭ ਕੁਝ ਇਹਦੇ ਵਿੱਚ ਹੀ ਆ ਜਾਂਦਾ।
ਅ, ਅਪੀਲ ਕੀ ਕਰਨਾ ਚਾਹੋਗੇ, ਕੋਈ ਮੰਗ ਹੋਵੇ ਤੁਹਾਡੀ ਸਰਕਾਰਾਂ?
ਅਪੀਲ ਇਹੀ ਹੈ ਕਿ ਵਧੀਆ ਸਰਕਾਰ ਹੋਵੇ, ਪਰ ਜਿਹੜੀ ਵੀ ਆਵੇ ਵਧੀਆ ਹੋਵੇ, ਬਸ ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਕੀ ਅ, ਗੱਲਬਾਤ ਕਰਾਂਗੇ ਆਪਾਂ ਹੋਰ ਜਿਹੜੇ ਲੋਕ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਸਮਾਂ ਵਾ ਅ, ਸਮਾਂ ਵਾ ਤਿੰਨ, ਜਿਹੜਾ ਤਿੰਨ ਵੱਜ ਚੁੱਕੇ ਨੇ ਸਮਾਂ, ਤੁਹਾਨੂੰ ਦੱਸ ਦਈਏ ਕਿ ਤਿੰਨ ਵਜੇ ਦਾ ਸਮਾਂ ਹੋ ਚੁੱਕਾ ਵਾ ਤੇ ਹਲਕਾ ਪੱਛਮੀ ਤੋਂ ਅਸੀਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ, ਐਸਐਮਜ਼ੈਡ ਦੇ ਜ਼ਰੀਏ ਲਾਈਵ ਤਸਵੀਰਾਂ ਵਿਖਾ ਰਹੇ ਤੁਹਾਨੂੰ। ਲਾਈਵ ਤਸਵੀਰਾਂ ਵਿਖਾਣੇ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਆਪਾਂ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵਕਤ ਖੜੇ ਹਾਂ ਬੂਥ ਨੰਬਰ ਸਤਾਈ, ਬੂਥ ਨੰਬਰ ਅਠਾਈ, ਬੂਥ ਨੰਬਰ ਉਨੱਤੀ, ਬੂਥ ਨੰਬਰ ਤੀਹ। ਦੋ ਵਜੇ ਦੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿੰਨੀਆਂ ਵੋਟਾਂ ਪੈ ਚੁੱਕੀਆਂ। ਦੋ ਵਜੇ ਤੁਹਾਨੂੰ ਦੱਸ ਦਿੰਦੇ ਹਾਂ, ਸਤਾਈ ਨੰਬਰ ਚਾਰ ਸੌ ਸੰਤਾਲੀ, ਅਠਾਈ ਨੰਬਰ ਤਿੰਨ ਸੌ ਪਚਾਸੀ, ਉਨੱਤੀ ਨੰਬਰ ਤਿੰਨ ਸੌ ਪੰਜ, ਤੀਹ ਨੰਬਰ ਚਾਰ ਸੌ ਛਿਹੱਤਰ ਵੋਟਾਂ ਪੈ ਚੁੱਕੀਆਂ ਸੀਗੀਆਂ। ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਹਲਕਾ ਪੱਛਮੀ ਤੋਂ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਾਫੀ ਲੋਕ ਵੋਟ ਪਾ ਕੇ ਜਾ ਚੁੱਕੇ ਨੇ ਔਰ ਲੋਕ ਆ ਰਹੇ ਨੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਨੂੰ ਲੈ ਕੇ ਲੋਕ ਕਾਫੀ ਇਸ ਵਕਤ ਉਤਸ਼ਾਹ ਵਿੱਚ ਨੇ, ਉਤਸ਼ਾਹ ਵਿੱਚ ਨੇ। ਆਪਾਂ ਗੱਲਬਾਤ ਕਰਾਂਗੇ ਲੋਕਾਂ ਨਾਲ। ਅਹ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵੀ ਜੀ, ਵੋਟ ਪਾ ਲਈ ਹੈ?
ਹਾਂਜੀ।
ਕੀ ਦਿਮਾਗ ਵਿੱਚ ਕਿਹੜਾ ਮੁੱਦਾ ਚੱਲਦਾ ਪਿਆ ਸੀ, ਕਿਹੜਾ ਮੁੱਖ ਮੁੱਦਾ ਵਾ ਤੁਹਾਡੇ ਦਿਮਾਗ ਵਿੱਚ ਜਿਹੜਾ ਤੁਸੀਂ?
ਪੰਜਾਬ ਜਿੱਤੇ।
ਹਾਂਜੀ।
ਪੰਜਾ ਪੰਜਾ ਜਿੱਤੇ।
ਨਹੀਂ ਨਹੀਂ, ਮੁੱਦੇ ਦੀ ਗੱਲ ਕਰ ਰਹੇ ਸੀ, ਮੁੱਦਾ ਕੀ ਸੀ?
ਮੁੱਦਾ ਇਹ ਜੀ, ਬੱਚਿਆਂ ਦੀ ਜਿਹੜੀ ਸਟੱਡੀ ਹੈ ਇਹਨੂੰ ਆਸਾਨ ਕੀਤਾ ਜਾਵੇ ਬੇਸਿਕਲੀ, ਤਾਂ ਕਿ ਬੱਚਾ ਸਟੱਡੀ ਸੋਹਣੀ ਤਰ੍ਹਾਂ ਕਰ ਸਕੇ। ਸਕੂਲਾਂ ਨੂੰ ਸੋਹਣੀ ਤਰ੍ਹਾਂ ਖੋਲ੍ਹ ਦਿੱਤਾ ਜਾਵੇ, ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ, ਤਰੱਕੀ ਦੇਸ਼ ਕਰੇ, ਸਾਡਾ ਬੱਚਾ ਜਿਹੜਾ ਯੁਵਾ ਹੈ ਅੱਗੇ ਵਧੇ, ਖੇਡਾਂ ਵੱਲ, ਕ੍ਰਿਕਟ ਵੱਲ, ਕੋਈ ਵੀ ਖੇਡਾਂ ਵੱਲ ਧਿਆਨ ਦੇਵੇ, ਨਸ਼ਾ ਪੱਤਿਆਂ ਤੋਂ ਸਾਡੇ ਪੰਜਾਬ ਨੂੰ ਦੂਰ ਰੱਖਿਆ ਜਾਵੇ।
ਤਰੱਕੀ ਕੀਤੀ ਜਾਵੇ, ਇੱਕ ਹਾਂ
ਮੇਨ ਮੁੱਦਾ ਇਹੀ ਹੈ।
ਨਸ਼ੇ ਦੀ ਗੱਲ ਕਰ ਰਹੇ ਹੋ ਕਿ ਅ, ਅਗਲੀ ਸਰਕਾਰ ਆਵੇਗੀ ਤੇ ਇਹ ਇਹ ਚੀਜ਼ਾਂ ਦੂਰ ਹੋਣਗੀਆਂ?
ਦੇਖੋ ਜੀ, ਜੇ ਆਂਦੀ ਹੈ, ਕਰਦੀ ਹੈ, ਤਾਂ ਫਿਰ ਉਸ ਤੋਂ ਬਾਅਦ ਉਹ ਚੋਣ ਲੈਣ ਦੇ, ਵੋਟਾਂ ਲੈਣ ਦੇ ਹੱਕ 'ਚ ਹੈ, ਨਹੀਂ ਤਾਂ ਫਿਰ ਉਸ ਨੂੰ ਫਿਰ ਅਸੀਂ ਬਦਲਾਂਗੇ। ਸੋ ਇਹ ਹੈ।
ਤੇ ਅ, ਸਰ ਜੀ, ਇਹ ਦੱਸੋ ਮਹਿੰਗਾਈ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਭ੍ਰਸ਼ਟਾਚਾਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮਹਿੰਗਾਈ ਬਹੁਤ ਵੱਡਾ ਮੁੱਦਾ ਹੈ ਜੀ, ਬਹੁਤ ਵੱਡਾ ਮੁੱਦਾ ਹੈ ਮਹਿੰਗਾਈ, ਭ੍ਰਸ਼ਟਾਚਾਰ ਵੀ ਬਹੁਤ ਵੱਡਾ ਮੁੱਦਾ ਹੈ, ਪਰ ਹੁਣ ਇਹਦੇ ਤੇ ਸਰਕਾਰ ਨੂੰ ਕੰਮ ਕਰਨਾ ਪੈਣਾ ਜੀ। ਜਨਤਾ ਤਾਂ ਹਰ ਸਾਲ, ਹਰ ਪੰਜ ਸਾਲਾਂ ਬਾਅਦ ਵੋਟ ਪਾ ਹੀ ਦਿੰਦੀ ਹੈ, ਪਰ ਕਰਨਾ ਤਾਂ ਸਰਕਾਰ ਨੂੰ ਪੈਣਾ ਜੀ।
ਪਾਈ ਦਿੰਦੇ। ਮੇਨ ਗੱਲ ਹੈ ਨਾ ਬੇਟੇ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਬੱਚਿਆਂ ਨੂੰ। ਨਸ਼ੇ ਆਉਣ ਵਾਲੀ ਪੀੜ੍ਹੀ ਨਾ ਤਰੱਕੀ ਕਰ ਸਕੇ, ਨਸ਼ਿਆਂ ਤੋਂ ਦੂਰ ਰਵੇ। ਹਾਂ।
ਆਸ ਰੱਖਦੇ ਹੋ ਕਿ ਆਉਣ ਵਾਲੀ ਸਰਕਾਰ ਇਹ ਚੀਜ਼ਾਂ ਹੱਲ ਕਰੇਗੀ?
ਹਾਂਜੀ, ਬਿਲਕੁਲ ਕਰ।
ਬਿਲਕੁਲ ਜੀ, ਜ਼ਰੂਰ ਕਰੇਗੀ, ਜ਼ਰੂਰ ਕਰੇਗੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਾਂ ਗੱਲਬਾਤ ਕੀਤੀ ਹੈ ਲੋਕਾਂ ਦਾ ਕਿ ਮੇਨ ਇਹਨਾਂ ਦਾ ਮੁੱਖ ਮੁੱਦਾ ਸੀਗਾ ਭ੍ਰਸ਼ਟਾਚਾਰ ਨੂੰ ਲੈ ਕੇ, ਨਸ਼ਾ ਨੂੰ ਲੈ ਕੇ। ਕਹਿੰਦੇ ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੀ ਸਰਕਾਰ, ਜਿਹੜੀ ਵੀ ਸਰਕਾਰ ਆਵੇਗੀ ਤੇ ਇਹਨਾਂ ਮੁੱਦਿਆਂ ਨੂੰ ਹੱਲ ਕਰੇਗੀ। ਤਸਵੀਰਾਂ ਤੁਹਾਨੂੰ ਅਸੀਂ ਫਿਰ ਦੁਬਾਰਾ ਦੱਸ ਦਿੰਦੇ ਹਾਂ, ਹਲਕਾ ਪੱਛਮੀ ਤੋਂ ਬੋਲ ਰਹੇ ਹਾਂ, ਬੂਥ ਨੰਬਰ ਸਤਾਈ, ਅਠਾਈ, ਉਨੱਤੀ, ਤੀਹ ਤੋਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵਿਖਾਉਂਦੇ ਹਾਂ। ਦੁਬਾਰਾ ਤੁਹਾਨੂੰ ਰਿਪੀਟ ਕਰ ਦਿੰਦੇ ਹਾਂ ਕਿ ਦੋ ਵਜੇ ਦੀ ਜਿਹੜੀ ਵੋਟਾਂ ਸੀਗੀਆਂ, ਦੋ ਵਜੇ ਤੱਕ ਦੀਆਂ ਵੋਟਾਂ ਪੈ ਚੁੱਕੀਆਂ ਸੀਗੀਆਂ। ਸਤਾਈ ਨੰਬਰ ਚਾਰ ਸੌ ਚਾਰ ਸੌ ਸੰਤਾਲੀ ਵੋਟਾਂ, ਅਠਾਈ ਤੋਂ ਤਿੰਨ ਸੌ ਪਚਾਸੀ ਵੋਟਾਂ, ਉਨੱਤੀ ਤੋਂ ਤਿੰਨ ਸੌ ਪੰਜ ਵੋਟਾਂ, ਤੀਹ ਤੋਂ ਚਾਰ ਸੌ ਛਿਹੱਤਰ ਵੋਟਾਂ ਜਿਹੜੀਆਂ ਪੈ ਚੁੱਕੀਆਂ ਦੋ ਵਜੇ ਤੱਕ ਦੀਆਂ। ਹੁਣ ਜਿਹੜਾ ਸਮਾਂ ਵਾ, ਤਾਂ ਸਮਾਂ ਵੀ ਦੱਸ ਦਿੰਦੇ, ਜਿਹੜਾ ਹੁਣ ਸਮਾਂ ਵਾ ਤਿੰਨ ਵੱਜ ਕੇ ਪੰਜ ਮਿੰਟ ਦਾ ਹੋ ਚੁੱਕਾ ਵਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਆਪਾਂ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਮੈਡਮ ਜੀ, ਜਦੋਂ ਵੋਟ ਪਾਣ ਗਏ ਸੀ, ਦਿਮਾਗ ਵਿੱਚ ਕੋਈ ਐਸਾ ਮੁੱਖ ਮੁੱਦਾ ਹੋਵੇ ਤੁਹਾਡੇ ਦਿਮਾਗ ਵਿੱਚ?
Vote for B J P.
ਨਹੀਂ, ਤੁਸੀਂ ਮੁੱਦੇ ਦੀ ਗੱਲ ਕਰ ਰਹੇ ਸੀ ਵੀ ਮੁੱਦਾ ਕਿਹੜਾ ਸੀ ਤੁਹਾਡੇ ਦਿਮਾਗ ਵਿੱਚ, ਵੀ ਕਿਹੜੇ ਤੁਸੀਂ ਅ, ਬਦਲਾਵ ਲਿਆਉਣਾ ਸੀ, ਕਿ- ਕਿਸ ਤਰ੍ਹਾਂ ਦਾ ਹੱਲ ਕਰਾਉਣਾ ਚਾਹੁੰਦੇ ਹੋ?
एवरीवन वांट्स कि प्रोग्रेस होए अपने अपने जिले।
ਕਿਸ ਤਰ੍ਹਾਂ ਦਾ ਮੈਡਮ?
एजुकेशन के रिलेटेड, ये खास करके साफ सफाई, रोड्स।
ਹੂੰ ਸਾਫ ਸਫਾਈ,
आम बंदे को तो इसी से ही।
ਰੋਜ਼ਗਾਰੀ ਦਾ ਕੋਈ ਮੁੱਦਾ ਹੋਵੇ, ਮਹਿੰਗਾਈ ਦਾ ਕੋਈ ਮੁੱਦਾ ਹੋਵੇ?
महंगाई तो चलो, एटलीस्ट आपको साफ सफाई, मेडिकल बी जे पी सरकार ने काफी हेल्प की है।
ਮੈਡੀਕਲ- ਮੈਡੀਕਲ ਸਹੂਲਤ ਦਾ ਕਿਸੇ ਤਰ੍ਹਾਂ ਦਾ ਮੁੱਦਾ ਤੁਹਾਡੇ ਹੂੰ
मैं नाइन्टी नाइन्टी फाइव परसेंट लोगों को इंजेक्शन लगे, कोई छोटी बात नहीं है।
ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਡਮ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਇਹਨਾਂ ਦਾ ਕਹਿਣਾ ਕਿ ਜਿਹੜਾ ਪ੍ਰੋਗਰੈਸ ਹੈ ਕਿ ਉਹ ਵਧੀਆ ਹੋਣਾ ਚਾਹੀਦਾ ਵਾ। ਇਸ ਵਾਰ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਲਾਈਵ। ਜਿਹੜਾ ਸਮਾਂ ਵਾ ਤਿੰਨ ਵੱਜ ਕੇ ਪੰਜ ਮਿੰਟ ਦਾ ਹੋ ਚੁੱਕਾ ਵਾ। ਲੋਕ ਆ ਰਹੇ ਨੇ, ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ। ਨਹੀਂ ਜੀ, ਬਜ਼ੁਰਗ ਗੱਲਬਾਤ ਨਹੀਂ ਕਰਨਾ ਚਾਹੁੰਦੇ ਸਾਡੇ ਨਾਲ, ਬਿਜ਼ੀ ਨੇ, ਥੋੜਾ ਜਲਦੀ ਵਿੱਚ ਨੇ। ਆਪਾਂ ਤਸਵੀਰਾਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ S M Z ਦੇ ਜ਼ਰੀਏ। ਸਰ, ਵੋਟ ਪਾ ਕੇ ਆ ਗਏ ਹੋ?
ਹਾਂਜੀ, ਪਾ ਲਈ ਜੀ।
ਆ ਜਾਓ ਇੱਕ ਮਿੰਟ। ਕੀ ਇਸ ਵਾਰ ਕਿਹੜਾ ਕੋਈ ਮੁੱਖ ਮੁੱਦਾ ਹੋਵੇਗਾ ਤੁਹਾਡੇ ਦਿਮਾਗ ਵਿੱਚ ਵੀ ਅਹ, ਤੁਸੀਂ?
ਮੁੱਖ ਮੁੱਦਾ ਹੈ ਜੀ, ਅਸੀਂ ਝਾੜੂ ਨੂੰ ਵੋਟ ਪਾਈ ਹੈ ਜੀ।
ਨਹੀਂ ਸਰ, ਮੈਂ ਤੁਹਾਨੂੰ ਵੋਟ ਪਾ ਇਹ ਨਹੀਂ ਤੁਹਾਨੂੰ ਪੁੱਛਿਆ ਵੀ ਕਿਹਨੂੰ ਵੋਟ ਪਾਈ ਹੈ। ਇਹ ਕੋਈ ਮੁੱਖ ਮੁੱਦਾ ਹੋਵੇਗਾ ਤੁਹਾਡੇ ਦਿਮਾਗ ਦੇ ਵਿੱਚ?
ਮੁੱਖ ਮੁੱਦਾ ਕੁਛ ਨਹੀਂ ਜੀ, ਗਰੀਬ ਜਨਤਾ ਦੇ ਨਾਲ ਅਸੀਂ।
ਹੂੰ ਹਾਂਜੀ।
ਠੀਕ ਹੈ ਜੀ, ਜਨਤਾ ਦੀ ਜਿਹੜੀ ਸੇਵਾ ਕਰੂਗਾ ਅਸੀਂ ਤਾਂ ਉਹਨੂੰ ਚੁਣਨਾ, ਚਾਹੇ ਉਹ ਕਾਂਗਰਸ ਸਰਕਾਰ ਹੈ, ਚਾਹੇ ਉਹ ਝਾੜੂ ਹੈ, ਚਾਹੇ ਕੋਈ ਵੀ ਹੈ। ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਕਿ ਜਿਹੜਾ ਤੁਹਾਡੇ ਹੱਕ ਵਿੱਚ, ਜਨਤਾ ਦੇ ਹੱਕ ਵਿੱਚ ਬੋਲੇ। ਠੀਕ ਹੈ, ਬਿਲਕੁਲ ਤੁਹਾਡੀ ਗੱਲ। ਆਪਾਂ ਗੱਲਬਾਤ ਕਰਾਂਗੇ ਹੋਰ ਲੋਕਾਂ ਨਾਲ। ਮੈਡਮ ਜੀ, ਸਤਿ ਸ਼੍ਰੀ ਅਕਾਲ। ਵੋਟ ਪਾ ਲਈ ਹੈ ਜੀ?
ਹਾਂਜੀ ਹਾਂਜੀ।
ਆ ਆਣਾ ਜਰਾ ਕੋਈ ਸਾਈਡ। ਇਸ ਵਾਰ ਕਿਹੜੇ ਕਿਹੜੇ ਮੁੱਦੇ ਦਿਮਾਗ ਵਿੱਚ ਸੀਗੇ ਤੁਹਾਡੇ ਜਿਹੜੇ ਤੁਸੀਂ ਵੋਟ ਪਾਣ ਗਏ ਹੋ?
ਤੁਸੀਂ ਨਾ ਹੋਰ ਕਿਸੇ ਨੂੰ ਬੋਲੋ, ਮੈਨੂੰ ਨਹੀਂ ਪਤਾ।
ਕੋਈ ਮੁੱਦਾ ਹੋਵੇ, ਐਜੂਕੇਸ਼ਨ ਦਾ ਮੁੱਦਾ ਹੋਵੇ ਤੁਹਾਡੇ ਦਿਮਾਗ ਦੇ ਵਿੱਚ, ਕੋਈ ਮਹਿੰਗਾਈ ਨੂੰ ਲੈ ਕੇ, ਕੋਈ ਮੈਡੀਕਲ
ਮਹਿੰਗਾਈ ਨੂੰ ਲੈ ਕੇ ਤਾਂ ਹੈਗਾ ਜੀ, ਮਹਿੰਗਾਈ ਬਹੁਤ ਕੀਤੀ ਹੋਈ ਹੈ ਜੀ।
ਹਾਂਜੀ।
ਮਹਿੰਗਾਈ ਬਹੁਤ ਹੋਈ ਹੋਈ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਹੁਣ ਕੋਈ ਅੱਛੀ ਸਰਕਾਰ ਆਵੇ ਜਿਹੜਾ ਮਹਿੰਗਾਈ ਨੂੰ ਕੰਟਰੋਲ ਕਰੇ ਥੋੜਾ ਜਿਹਾ।
ਅੱਛਾ, ਆਪਣੀ ਆਉਣ ਵਾਲੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਸ ਬੱਚਿਆਂ ਦਾ ਭਵਿੱਖ ਅੱਛਾ ਹੋਣਾ ਚਾਹੀਦਾ, ਨੌਕਰੀਆਂ ਵਗੈਰਾ ਬੱਚਿਆਂ ਨੂੰ ਮਿਲਣੀ ਚਾਹੀਦੀਆਂ ਨੇ, ਬਸ ਸਾਰਾ ਕੁਝ ਅੱਛਾ ਹੋਣਾ ਚਾਹੀਦਾ। ਸਰਕਾਰ ਨੂੰ ਥੋੜਾ ਸੋਚਣਾ ਚਾਹੀਦਾ ਹੁਣ, ਹਨਾ।
ਮੈਡਮ ਕਾਫੀ ਜਰਾ ਕੁ, ਅ, ਸੋਚ ਸੋਚ ਕੇ ਬੋਲ ਰਹੇ ਨੇ। ਕੋਈ ਨਾ, ਆਪਾਂ ਹੋਰ ਵੀ ਗੱਲਬਾਤ ਕਰਾਂਗੇ ਲੋਕਾਂ ਨਾਲ। ਵੋਟ ਪਾ ਲਈ ਹੈ ਤੁਸੀਂ? ਵੋਟ ਪਾ ਲਈ ਹੈ ਜੀ। ਹਾਂਜੀ, ਅ, ਇਸ ਵਾਰ ਕੀ ਤੁਹਾਡੇ ਦਿਮਾਗ ਵਿੱਚ ਮੁੱਖ ਮੁੱਦਾ ਹੋਵੇ ਕੋਈ ਤੁਹਾਡੇ ਦਿਮਾਗ ਵਿੱਚ ਵੀ ਤੁਸੀਂ?
ਸਰ, ਕੋਈ ਵੀ ਆਵੇ, ਕੰਮ ਵਧੀਆ ਹੋਣਾ ਚਾਹੀਦਾ ਤੇ ਮਹਿੰਗਾਈ ਘੱਟ ਹੋਣੀ ਚਾਹੀਦੀ। ਮਹਿੰਗਾਈ ਬਹੁਤ ਜ਼ਿਆਦਾ ਕੀਤੀ ਹੋਈ ਹੈ ਤੇ ਸਰਕਾਰ ਕੋਈ ਇਲੈਕਸ਼ਨ ਨਹੀਂ ਲੈ ਰਿਹਾ। ਬਿਹਾਰ 'ਚ ਇਲੈਕਸ਼ਨ ਕਰਤਾ ਹੈਗਾ ਮੋਦੀ ਨੇ, ਇੱਥੇ ਕੋਈ ਕੋਈ ਘਰ ਬਣਾ ਕੇ ਨਹੀਂ ਦਿੱਤਾ। ਕਹਿੰਦਾ ਗਰੀਬ ਬੰਦੇ ਨੂੰ ਘਰ ਬਣਾ ਕੇ ਦੇਣਾ, ਘਰ ਬਣਾ ਕੇ ਦਿੱਤਾ ਨਹੀਂ ਇਹਨੇ।
ਮਹਿੰਗਾਈ ਦੀ ਗੱਲ ਕੀਤੀ ਹੈ, ਮਹਿੰਗਾਈ ਕਿਸ ਤਰ੍ਹਾਂ ਘੱਟ ਹੋਵੇਗੀ, ਕੀ ਲੱਗਦਾ ਤੁਹਾਨੂੰ?
ਹਾਂਜੀ।
ਮਹਿੰਗਾਈ ਦੀ ਗੱਲ ਕੀਤੀ ਤੁਸੀਂ।
ਮਹਿੰਗਾਈ ਸਰ ਮੈਨੂੰ ਚਾਂਸ ਨਹੀਂ ਲੱਗਦਾ, ਬਹੁਤ ਘੱਟ ਉਮੀਦ ਆ, ਕਿਉਂਕਿ ਮਹਿੰਗਾਈ ਅੱਗੇ ਅੱਗੇ ਮਹਿੰਗਾਈ ਘੱਟ ਹੋਵੇ ਅਤੇ ਕੰਮਕਾਰ ਵਧੀਆ ਹੋਵੇ, ਠੀਕ ਹੈ ਜੀ, ਅਤੇ ਗਰੀਬ ਬੰਦੇ ਨੂੰ ਘਰ ਬਣਾ ਕੇ ਦਿਓ, ਜਿਨ੍ਹਾਂ ਦੇ ਘਰ ਨਹੀਂ ਬਣਿਆ, ਜਿਹੜੇ ਵਿਧਵਾ ਉਹਨਾਂ ਦੇ ਵਾਸਤੇ ਘਰ ਬਣਨਾ ਚਾਹੀਦਾ।
ਹੂੰ ਆਉਣ ਵਾਲੀ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ, ਮਹਿੰਗਾਈ ਘੱਟ ਹੋਵੇ? ਹੂੰ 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 ਠੀਕ ਹੈ ਜੀ।
ਠੀਕ ਹੈ ਜੀ।
ਗੱਲਬਾਤ ਕੀਤੀ ਭਾਜੀ ਨਾਲ, ਉਹਨਾਂ ਦਾ ਕਹਿਣਾ ਕਿ ਜਿਹੜੇ ਗਰੀਬ ਬੰਦੇ ਆ, ਜਿਹੜੇ ਲੋਕ ਕਿਰਾਏ ਤੇ ਰਹਿੰਦੇ ਨੇ, ਉਹਨਾਂ ਨੂੰ ਸਰਕਾਰਾਂ ਵੱਲੋਂ ਘਰ ਬਣਾ ਕੇ ਦਿੱਤੇ ਜਾਣ। ਜਿਹੜੀ ਆਉਣ ਵਾਲੀ ਕੋਈ ਵੀ ਸਰਕਾਰ ਆਉਂਦੀ ਹੈ, ਇਹਨਾਂ ਦੀ ਇਹ ਡਿਮਾਂਡ ਹੈ। ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਤਸਵੀਰਾਂ ਵੇਖ ਲਓ ਹਲਕਾ ਪੱਛਮੀ ਦੀਆਂ, ਲੋਕ ਵੋਟ ਪਾਣ ਆ ਰਹੇ ਨੇ ਤੇ ਕਈ ਲੋਕ ਵੋਟ ਪਾ ਕੇ ਜਾ ਚੁੱਕੇ ਨੇ। ਦੁਬਾਰਾ ਤੁਹਾਨੂੰ ਮੈਂ ਟਾਈਮ ਦੱਸ ਦਿੰਦਾ ਵਾਂ, ਤਿੰਨ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਚੁੱਕਾ। ਦੁਬਾਰਾ ਤੁਹਾਨੂੰ ਟਾਈਮ ਦੱਸ ਰਿਹਾ, ਤਿੰਨ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਚੁੱਕਾ ਵਾ। ਜਿਹੜੀ ਦੋ ਵਜੇ ਦੀ ਵੋਟ ਸੀਗੀ ਉਹ ਤੁਹਾਨੂੰ ਦੱਸ ਦਿੰਦਾ ਵਾਂ, ਸਤਾਈ ਨੰਬਰ ਚਾਰ ਸੌ ਸੰਤਾਲੀ, ਅਠਾਈ ਨੰਬਰ ਤਿੰਨ ਸੌ ਪਚਾਸੀ, ਉਨੱਤੀ ਨੰਬਰ ਤਿੰਨ ਸੌ ਪੰਜ, ਤੀਹ ਨੰਬਰ ਚਾਰ ਸੌ ਛਿਹੱਤਰ, ਇਹ ਵੋਟਾਂ ਪੈ ਚੁੱਕੀਆਂ ਸੀਗੀਆਂ ਦੋ ਵਜੇ ਤੱਕ ਦੀਆਂ। ਤਸਵੀਰਾਂ ਤੁਹਾਨੂੰ ਵਿਖਾ ਰਹੇ, ਪਰ ਜਿਹੜਾ ਹੁਣ ਸਮਾਂ ਵਾ, ਹੁਣ ਸਮਾਂ ਤਿੰਨ ਵੱਜ ਕੇ ਦਸ ਮਿੰਟ ਦਾ ਹੋ ਚੁੱਕਾ ਵਾ। ਲੋਕ ਕਾਫੀ ਵੋਟ ਪਾ ਕੇ ਆ ਚੁੱਕੇ ਨੇ, ਕਾਫੀ ਲੋਕ ਵੋਟ ਪਾਉਣ ਜਾ ਰਹੇ ਨੇ, ਲੋਕਾਂ ਵਿੱਚ ਉਤਸ਼ਾਹ ਨਜ਼ਰ ਆ ਰਿਹਾ ਵਾ। ਗੱਲਬਾਤ ਕਰਦੇ ਹਾਂ ਆਪਾਂ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਦੋਂ ਵੋਟ ਪਾਉਣ ਗਏ ਸੀ, ਦਿਮਾਗ ਵਿੱਚ ਕਿਹੜਾ ਮੁੱਖ ਮੁੱਦਾ ਸੀਗਾ ਤੁਹਾਡੇ?
ਬੇਰੋਜ਼ਗਾਰੀ, ਮਹਿੰਗਾਈ, ਐਜੂਕੇਸ਼ਨ।
ਐਜੂਕੇਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਐਜੂਕੇਸ਼ਨ ਨੂੰ ਦੇਖੋ, पॉलिसीज तो बहुत है लोगों के पास, लेकिन देखते हैं कौन वर्क करता है। एक बार मौका दे के देखते हैं।
ਮਹਿੰਗਾਈ ਦੀ ਗੱਲ ਕੀਤੀ ਤੁਸੀਂ।
हम्म, महंगाई ने तो कमर तोड़ी ਪਈ है।
ਹਾਂਜੀ। ਹੂੰ ਬੇਰੋਜ਼ਗਾਰ ਲੋਕ ਬਾਹਰ ਜਾ ਰਹੇ ਨੇ।
बेरोजगार लोग नहीं बाहर जा रहे, अपॉर्चुनिटीज नहीं,
ਨਹੀਂ, ਬੇਰੋਜ਼ਗਾਰ ਬੇਰੋਜ਼ਗਾਰ ਨੇ ਲੋਕ, ਲੋਕ ਇੱਥੋਂ ਬਾਹਰ ਜਾ ਰਹੇ ਨੇ।
अपॉर्चुनिटीज ਨਹੀਂ ਹੈ। ਇੰਡਸਟਰੀ ਨੂੰ ਕੋਈ ਐਪਰੀਸੀਏਸ਼ਨ ਨਹੀਂ ਮਿਲਦੀ, ਇੰਡਸਟਰੀ ਪਲਾਨ ਕਰਦੀ ਪਈ ਹੈ,
ਹੂੰ
ਤਾਂ ਹੀ ਯੂਥ ਬਾਹਰ ਜਾ ਰਹੀ ਹੈ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਖਰਚ ਕੇ।
ਹੂੰ ਆਉਣ ਵਾਲੀ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨਗੇ, ਇਕਨੋਮੀ ਨੂੰ ਸਟਰੋਂਗ ਕਰਨਗੇ, ਇੰਡਸਟਰੀ ਲਿਆਉਣਗੇ, ਇੰਡਸਟਰੀ ਦੀ ਕੋਈ ਨਵੇਂ ਪੈਕੇਜ ਦੇਣਗੇ ਤਾਂ ਕਿ ਇੱਥੇ ਇੰਡਸਟਰੀ ਲੱਗੇ ਔਰ ਉਸ ਦੇ ਨਾਲ ਬੇਰੋਜ਼ਗਾਰੀ ਘਟੇ।
ਹੂੰ ਹੂੰ ਆਉਣ ਵਾਲੀ ਸਰਕਾਰ ਤੋਂ ਮੰਗ ਕਰਦੇ ਹੋ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਾਂ ਗੱਲਬਾਤ ਕੀਤੀ ਸਰ ਦੇ ਨਾਲ। ਸਰ ਦਾ ਮੇਨ ਮੁੱਦਾ ਸੀਗਾ ਬੇਰੋਜ਼ਗਾਰੀ, ਮੇਨ ਮੁੱਦਾ ਸੀਗਾ ਇਹਨਾਂ ਦਾ ਬੇਰੋਜ਼ਗਾਰੀ। ਗੱਲਬਾਤ ਕਰਾਂਗੇ ਲੋਕਾਂ ਨਾਲ। ਤਸਵੀਰਾਂ ਤੁਹਾਨੂੰ ਦੁਬਾਰਾ ਬੂਥ ਇੱਥੇ ਦਿਖਾਉਂਦੇ ਆ, ਦੁਬਾਰਾ ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ। ਸਤਾਈ, ਅਠਾਈ, ਉਨੱਤੀ, ਤੀਹ ਨੰਬਰ ਬੂਥ, ਸਤਾਈ, ਅਠਾਈ, ਉਨੱਤੀ, ਤੀਹ ਨੰਬਰ ਬੂਥ ਅਸੀਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ ਸਿੱਧਾ S M Z ਦੇ ਜ਼ਰੀਏ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਤਿੰਨ ਵੱਜ ਕੇ ਸੱਤ ਮਿੰਟ ਦਾ ਸਮਾਂ ਹੋ ਚੁੱਕਾ ਵਾ, ਤਿੰਨ ਵੱਜ ਕੇ ਸੱਤ ਮਿੰਟ ਦਾ ਸਮਾਂ ਹੋ ਚੁੱਕਾ ਵਾ।
ਇਹ ਕਿੱਧਰੋਂ ਆਏ ਹੋ ਤੁਸੀਂ ਭਈਆ?
ਆਹ ਕੰਮ ਕਦੋਂ ਸ਼ੁਰੂ ਕਰਤਾ?
ਸਾਰਿਆਂ ਨੇ ਇਹੀ ਗੱਲ ਕਹੀ ਹੈ, ਇਹੀ ਗੱਲ ਅਸੀਂ ਕਹੀਏ ਬੱਬ ਨੂੰ, ਮੈਂ ਕਿਹਾ ਇਹ ਕੰਮ ਕਦੋਂ ਸ਼ੁਰੂ ਕਰ ਦਿੱਤਾ।
ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਮੈਡਮ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆ ਜਾਓ, ਇੱਕ ਮਿੰਟ, ਗੱਲ ਗੱਲ ਸੁਣੋ ਜਰਾ।
ਵਿੱਕੀ ਆਏ ਨਾ ਉੱਥੇ।
ਅ, ਇਹ ਦੱਸੋ ਕਿ
ਉਹਨਾਂ ਨੇ ਭੇਜ ਦਿਆ।
ਉਹਨਾਂ ਨਾਲ ਗੱਲ ਕਰ ਲਈ ਅਸੀਂ, ਮੈਡਮ ਕਹਿ ਰਹੇ ਆ ਉਹਨਾਂ ਨੂੰ ਭੇਜਦੀ ਆ।
ਐਜੂਕੇਸ਼ਨ ਵਾਸਤੇ ਕਹੋ।
ਹਾਂਜੀ ਹਾਂਜੀ, ਬੋਲੋ।
ਮੈਂ ਕਿਹਾ ਐਜੂਕੇਸ਼ਨ ਬੱਚਿਆਂ ਦੀ ਇੰਨੀ ਕੋਸਟਲੀ ਹੈ, ਇਹ ਅ, ਹੋਣੀ ਚਾਹੀਦੀ ਹੈ ਕਮ ਰੇਟ ਤੇ। ਉਹ ਉਹਨਾਂ ਦੇ ਬੈਗ ਬੜੇ ਭਾਰੀ ਹੈ, ਉਹਨਾਂ ਨੇ ਤਾਂ ਬੱਚੇ ਪੜ੍ਹ ਨਹੀਂ ਸਕਦੇ। ਐਜੂਕੇਸ਼ਨ ਵੱਲ ਖਾਸ ਧਿਆਨ ਰੱਖੋ।
ਹਾਂਜੀ।
ਹਾਂ।
ਤੇ ਹੋਰ ਕਿਹੜਾ ਕਿਹੜਾ ਮੁੱਦਾ ਤੁਹਾਡੇ ਦਿਮਾਗ ਵਿੱਚ ਕੋਈ?
ਸਾਡੇ ਕੋਲ ਤਾਂ ਬੱਚਿਆਂ ਦਾ
ਬੇਰੋ- ਬੇਰੁਜ਼ਗਾਰੀ ਦਾ ਬੇਰੁਜ਼ਗਾਰੀ ਦਾ ਮਹਿੰਗਾਈ ਦਾ,
ਅਰੇ ਬੇਰੁਜ਼ਗਾਰ ਤਾਂ ਪੜ੍ਹੇ ਲਿਖੇ ਬੱਚੇ ਲੱਭ ਹੀ ਲੈਂਦੇ ਆ, ਬੇਰੁਜ਼ਗਾਰੀ ਵਾਲੀ ਕੋਈ ਗੱਲ ਨਹੀਂ। ਬੱਚੇ ਹਾਂ, ਮਹਿੰਗਾਈ ਵੀ ਠੀਕ ਹੈ।
ਮੈਡੀਕਲ?
ਮੈਡੀਕਲ ਬਹੁਤ ਕੋਸਟਲੀ ਹੈ, ਮੈਡੀਕਲ ਵੀ ਸਸਤਾ ਹੋਣਾ ਚਾਹੀਦਾ। ਹਸਪੀਟਲ ਤਾਂ ਬਹੁਤ ਮਹਿੰਗਾ ਕੋ- ਹੁੰਦਾ, ਜਿਹੜਾ ਵੀ ਗਰੀਬ ਬੰਦੇ ਵਾਸਤੇ ਤਾਂ ਬਹੁਤ ਔਖਾ ਹੈ।
ਸਰਕਾਰੀ ਹਸਪੀਟਲ ਦੀ ਸੁਵਿਧਾ ਹੋਣੀ ਚਾਹੀਦੀ ਹੈ।
ਹਾਂ ਹਾਂ ਬਿਲਕੁਲ।
ਗਰੀਬ ਬੰਦਾ-
ਪ੍ਰਾਈਵੇਟ ਤਾਂ ਬਹੁਤ ਮਹਿੰਗੇ ਆ ਹਸਪੀਟਲ।
ਬਹੁਤ
ਐਜੂ ਹਾਂ, ਐਜੂਕੇਸ਼ਨ ਮਹਿੰਗੀ ਹੈ, ਮੈਡੀਕਲ ਮਹਿੰਗਾ ਬਸ।
ਬਹੁਤ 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 ਧੰਨਵਾਦ। ਅਸੀਂ ਗੱਲਬਾਤ ਕੀਤੀ ਬੀਜੀ ਨਾਲ, ਉਹਨਾਂ ਦਾ ਮੇਨ ਮੁੱਦਾ ਕਿ ਐਜੂਕੇਸ਼ਨ ਔਰ ਮੈਡੀਕਲ ਨੂੰ ਲੈ ਕੇ ਮੈਡੀਕਲ ਨੂੰ ਲੈ ਕੇ ਔਰ ਐਜੂਕੇਸ਼ਨ ਨੂੰ ਲੈ ਕੇ ਉਹਨਾਂ ਦਾ ਮੇਨ ਮੁੱਦਾ ਵਾ। ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਵਿਖਾ ਰਹੇ ਹਾਂ। ਸਮਾਂ ਤੁਹਾਨੂੰ ਦੁਬਾਰਾ ਫਿਰ ਦੁਬਾਰਾ ਦੱਸ ਦਿੰਦੇ ਹਾਂ, ਸਵਾ ਤਿੰਨ ਹੋ ਚੁੱਕੇ, ਜਿਹੜਾ ਸਵਾ ਤਿੰਨ ਦਾ ਸਮਾਂ ਹੋ ਚੁੱਕਾ ਵਾ। ਹਲਕਾ ਪੱਛਮੀ ਦੀਆਂ ਤਸਵੀਰਾਂ ਵਿਖਾ ਰਹੇ ਤੁਹਾਨੂੰ ਅਸੀਂ। ਹਲਕਾ ਪੱਛਮੀ ਦੇ ਬੂਥ ਨੰਬਰ ਸਤਾਈ, ਅਠਾਈ, ਉਨੱਤੀ, ਤੀਹ, ਸਤਾਈ, ਅਠਾਈ, ਉਨੱਤੀ, ਤੀਹ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਵਿਖਾ ਰਹੇ ਸਿੱਧਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਐਸਐਮਜ਼ੈਡ ਦੇ ਜ਼ਰੀਏ ਲਾਈਵ ਤਸਵੀਰਾਂ ਵਿਖਾ ਰਹੇ ਤੁਹਾਨੂੰ ਅਸੀਂ।
ਬੋਲ ਕਰੇਗਾ ਸਰਕਾਰ, ਬੋਲ ਬੋਲ।
ਹਾਂਜੀ ਹਾਂਜੀ ਬੀਜੀ, ਕੀ ਕਹਿਣਾ ਚਾਹੋਗੇ? ਆਜੋ ਇੱਧਰ ਆਜੋ, ਸੜਕ ਤੇ ਇੱਧਰ ਆਜੋ ਜਰਾ। ਹਾਂਜੀ, ਕੀ ਬੋਲੂਗੇ, ਕੀ ਕਹਿਣਾ ਚਾਹੁੰਦੇ ਤੁਸੀਂ?
हम लोग गरीब आदमी है, राड़ा मुसलमान आदमी आदमी है। मेरे बेटा भी पागल है। मेरे लोग से चाहिए घर रहने के लिए कि कहीं कमाए खाएं, कम से कम छत तो मिलना चाहिए। छत है नहीं।
ਛੱਤ ਹੈ ਨਹੀਂ ਤੁਹਾਡੇ ਕੋਲ। ਹਾਂਜੀ, ਆਉਣ ਵਾਲੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
मांगेंगे छत, घर मांगेंगे और क्या मांगेंगे?
ਹੂੰ ਆਉਣ ਵਾਲੀ ਸਰਕਾਰ ਤੋਂ ਘਰ ਦੀ ਮੰਗ ਕਰਦੇ ਹੋ?
जो हाँ, घर मांग करते हैं।
ਮਹਿੰਗਾਈ ਨੂੰ ਲੈ ਕੇ ਕੀ ਕਹੋਗੇ?
महंगाई कम हो गई।
ਹੂੰ ਹੋਰ ਕੀ ਮੰਗਾਂ ਤੁਹਾਡੀਆਂ?
बस।
ਆਨੇ ਆ ਤੁਹਾਡੇ ਕੋਲ ਜਰਾ ਇੱਕ ਮਿੰਟ, ਹੋਰ ਬਾਅਦ ਗੱਲਬਾਤ ਕਰਦੇ ਆ। ਜਿਹੜੇ ਕਾਫੀ ਲੋਕ ਜਿਹੜੇ ਅ, ਵੋਟ ਪਾ ਕੇ ਆ ਚੁੱਕੇ ਨੇ। ਹਾਂਜੀ, ਕੌਣ ਬੋਲਿਆ ਸੀਗਾ? ਤੁਸੀਂ ਬੋਲੇ ਸੀਗੇ, ਬੋਲੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਕੀ ਪੁੱਛਣਾ ਚਾਹ ਰਹੇ ਹੋ ਤੁਸੀਂ?
ਜਦੋਂ ਤੁਸੀਂ ਵੋਟ ਪਾਣ ਗਏ ਸੀ, ਦਿਮਾਗ ਵਿੱਚ ਕਿਹੜੇ ਮੁੱਖ ਮੁੱਦੇ ਸੀ ਤੁਹਾਡੇ ਦਿਮਾਗ ਵਿੱਚ?
ਸਭ ਤੋਂ ਪਹਿਲੇ ਸਾਡਾ ਤਾਂ ਮੁੱਖ ਮੁੱਦਾ ਇਹੀ ਹੈ ਕਿ ਯੂਥ ਦੇ ਬਾਰੇ ਸੋਚਿਆ ਜਾਏ। ਵੈਲ ਐਜੂਕੇਟਡ ਯੂਥ ਹੈ ਜਿਹੜਾ, ਪੰਜਾਬ ਦਾ ਅੱਧਾ ਯੂਥ ਤਾਂ ਨਸ਼ਿਆਂ ਨੇ ਖਾ ਲਿਆ। ਜਿਹੜਾ ਕੋਈ ਬਚ, ਪੰਜਾਬ ਦੀ ਐਵਰੇਜ ਕੱਢ ਕੇ ਦੇਖ ਲਓ ਕਿ ਹਰ ਘਰ 'ਚ ਇੱਕ ਬੱਚਾ ਨਸ਼ੇ ਨੇ ਖਾ ਲਿਆ, ਔਰ ਜੇ ਕੋਈ ਇੱਕ ਅੱਧਾ ਬਚਿਆ ਤਾਂ ਮਾਵਾਂ ਨੇ ਡਰਦਿਆਂ ਹੀ ਆਪਣੇ ਬੱਚੇ ਅਬਰੋਡ ਭੇਜ ਦਿੱਤੇ। ਯੂਥ ਨੂੰ ਸਟੈਪ ਅਪ ਕਰਨ ਲਈ ਉਹਨਾਂ ਨੂੰ ਨੌਕਰੀਆਂ ਦੇਣ, ਉਹਨਾਂ ਦੇ ਭਵਿੱਖ ਦੇ ਬਾਰੇ ਸੋਚਣ, ਜਿਹਦੇ ਨਾਲ ਕਿ ਜਿਹੜਾ ਆਉਣ ਵਾਲਾ ਜਿਹੜੀ ਸਰਕਾਰ ਹੈ ਉਹ ਇਵੇਂ ਦੀ ਸਰਕਾਰ ਆਵੇ ਕਿ ਸਾਡੇ ਯੂਥ ਬਾਰੇ ਸੋਚੇ, ਉਹਨਾਂ ਦੀ ਐਜੂਕੇਸ਼ਨ ਦੇ ਬ- ਮ- ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਜਿਹੜਾ ਸਾਡਾ ਪੰਜਾਬ ਆ ਫਿਰ ਤੋਂ ਹਰਿਆ ਭਰਿਆ ਤੇ ਖੁਸ਼ਹਾਲ ਹੋ ਸਕੇ।
ਮੈਡੀਕਲ ਨੂੰ ਲੈ ਕੇ ਕੀ ਕਹੋ? ਮੈਡੀਕਲ ਵੀ ਕਾਫੀ ਕੋਸਟਲੀ ਹੈਗੀ ਆ।
ਮੈਡੀਕਲ ਦੀਆਂ ਫੈਸਿਲਿਟੀਜ਼, ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਸਕੀਮ ਹੈਗੀ ਆ ਆਯੁਸ਼ਮਾਨ ਭਾਰਤ, ਕੁਝ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਔਰ ਕੁਝ ਲੋਕ ਜਾਣ ਕੇ ਦੇਖੋ ਦੇਖੀ ਜਿਹੜੇ ਆ ਉਹ ਬਾਹਰ ਜਾਂਦੇ ਆ, ਪ੍ਰਾਈਵੇਟ ਇੰਸਟੀਚਿਊਟ 'ਚ ਜਾਂਦੇ ਆ। ਪਰ ਕੁਝ ਐਵਰੇਜ ਦੇ ਹਿਸਾਬ ਨਾਲ ਜਿਸ ਤਰ੍ਹਾਂ ਮਿਡਲ ਕਲਾਸ ਲੋਕਾਂ ਲਈ ਜਿਹੜੇ ਸਿਵਲ ਹਸਪੀਟਲ, ਹਾਂ, ਮੈਨ ਪਾਵਰ ਘੱਟ ਹੋਣ ਕਰਕੇ ਉੱਥੇ ਥੋੜੀ ਪ੍ਰੋਬਲਮ ਜ਼ਰੂਰ ਆਉਂਦੀ ਆ। ਗੱਲ ਉੱਥੇ ਹੀ ਆ ਫਿਰ ਕਿ ਹਰ ਯੂਥ ਨੂੰ ਅਗਰ ਟਾਈਮ ਦੀ ਨੌਕਰੀ ਮਿਲੇਗੀ ਤਾਂ ਮੈਨ ਪਾਵਰ ਹੋਏਗੀ, ਮੈਨ ਪਾਵਰ ਹੋਏਗੀ ਤਾਂ ਸਾਰੀਆਂ ਫੈਸਿਲਿਟੀਆਂ ਵੀ ਹੋਣਗੀਆਂ ਔਰ ਲੋਕਾਂ ਦਾ ਭਵਿੱਖ ਵੀ ਠੀਕ ਹੋਏਗਾ, ਸਿਹਤ ਨਾਲ ਵੀ ਖਿਲਵਾੜ ਨਹੀਂ ਹੋਏਗਾ। ਉੱਥੇ ਵੀ ਮੈਨ ਪਾਵਰ ਦੀ ਕਮੀ ਹੈ। ਅਗਰ ਅਦਰਵਾਈਜ਼ ਫੈਸਿਲਿਟੀਜ਼ ਤਾਂ ਉੱਥੇ ਵੀ ਹੈ, ਪਰ ਜੇ ਬੰਦਾ ਹੀ ਇੱਕ ਕੰਮ ਕਰਨ ਵਾਲਾ ਹੈ ਉੱਥੇ ਔਰ ਪੈਂਤੀ ਬੰਦੇ ਲਾਈਨ 'ਚ ਲੱਗੇ, ਇੱਕ ਲੈਬ ਟੈਸਟ ਲੈ ਕੇ ਪੈਂਤੀ ਬੰਦੇ ਲੱਗੇ, ਤੇ ਇਕੱਲਾ ਬੰਦਾ ਕਿਹੜੇ ਵਕਤ ਉਹ ਟੈਸਟ ਲਏਗਾ, ਉਹ ਕਿਹੜੇ ਵਕਤ ਉਸ ਟੈਸਟ ਨੂੰ ਕੰਪਲੀਟ ਕਰੇਗਾ ਔਰ ਕਿਹੜੇ ਵਕਤ ਰਿਪੋਰਟ ਦੇਗਾ ਔਰ ਮਰੀਜ਼ ਕਿਸ ਸਮੇਂ ਤੱਕ ਜਾ ਕੇ ਡਾਕਟਰ ਨੂੰ ਫਾਲੋ ਅਪ ਕਰਾਏਗਾ? ਇਸ ਕਰਕੇ ਮੈਡੀਕਲ ਫੈਸਿਲਿਟੀਜ਼ ਵੀ ਮਤਲਬ ਉਤਰਾ ਸੁਧਾਰ ਹੈ, ਪਰ ਮੈਨ ਪਾਵਰ ਦੀ ਕਮੀ ਹੋਣ ਕਰਕੇ ਲੋਕ ਕਈ ਬੇਰੁਜ਼ਗਾਰ ਹੈ, ਤੁਰੇ ਫਿਰਦੇ ਆ ਡਿਗਰੀਆਂ ਡਿਪਲੋਮੇ ਲੈ ਕੇ। ਇਹੀ ਕਾਰਨ ਹੈ ਕਿ ਜਿਹੜਾ ਸਾਡਾ ਪੰਜਾਬ ਆ ਉਹ ਦਿਨ ਬ ਦਿਨ ਥੱਲੇ ਨੂੰ ਜਾ ਰਿਹਾ।
ਯੂਥ ਬਾਹਰ ਜਾ ਰਿਹਾ ਵਾ।
ਯੂਥ ਇਸੇ ਕਰਕੇ ਬਾਹਰ ਜਾ ਰਿਹਾ ਕਿ ਉਹਨਾਂ ਨੂੰ ਇੱਥੇ ਅਮ, ਉਹਨਾਂ ਨੂੰ ਪ੍ਰੋਪਰ ਪ੍ਰੋਪਰ ਉਹਨਾਂ ਦੀ ਐਜੂਕੇਸ਼ਨ ਦੇ ਮੁਤਾਬਕ ਰੋਜ਼ਗਾਰ ਹੀ ਨਹੀਂ ਮਿਲ ਰਹੇ। ਅਗਰ ਪੜ੍ਹ ਲਿਖ ਕੇ ਵੀ ਬੱਚੇ ਬਾਹਰ ਕਿਉਂ ਜਾਂਦੇ ਆ? ਕਿਉਂਕਿ ਉਹਨਾਂ ਨੂੰ ਇੱਥੇ ਕੋਈ ਅ, ਆਪਣਾ ਜਿਹੜਾ ਫਿਊਚਰ ਸਿਕਿਉਰ ਨਹੀਂ ਦਿਖ ਰਿਹਾ ਕਿਸੇ ਨੂੰ ਵੀ। ਔਰ ਪੇਰੈਂਟਸ ਵੀ ਇਸੇ ਕਰਕੇ ਭੇਜਣਾ ਚਾਹੁੰਦੇ ਆ ਕਿ ਜਿਹੜੀ ਆ ਨਸ਼ਿਆਂ ਦੀ ਦੌੜ ਚੱਲੀ ਹੋਈ ਆ, ਇਹਦੇ ਤੋਂ ਬਚਾਉਣ ਲਈ ਪੇਰੈਂਟਸ ਵੀ ਚਾਹੁੰਦੇ ਆ ਕਿ ਠੀਕ ਹੈ, ਬੈਟਰ ਫਿਊਚਰ ਹੈ, ਅਗਰ ਉੱਥੇ ਜਾ ਕੇ ਬੱਚੇ ਆਪਣਾ ਵੈਲ ਸੈਟਲ ਹੁੰਦੇ ਆ ਤਾਂ ਵੈਲ ਐਂਡ ਗੁੱਡ।
ਹੁਣ ਜਿਹੜੀ ਵੀ ਸਰਕਾਰ ਆਵੇਗੀ, ਕਿਹੜਾ ਪ੍ਰੋਜੈਕਟ ਲਿਆਉਣਾ ਚਾਹੀਦਾ ਸਰਕਾਰ ਨੂੰ?
ਪ੍ਰੋਜੈਕਟ ਸਰਕਾਰ ਜਿਹੜਾ ਮਰਜ਼ੀ ਲੈ ਕੇ ਆਵੇ, ਪਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਐਜੂਕੇਸ਼ਨ ਵਰਗ ਆ, ਜਿਹੜੇ ਐਜੂਕੇਟਡ ਬੱਚੇ ਆ, ਉਹਨਾਂ ਨੂੰ ਟਾਈਮ ਟੂ ਟਾਈਮ ਫੈਸਿਲਿਟੀਜ਼ ਦੇਣ। ਇਹ ਲਾਰੇ ਨਾ ਲਾਉਣ ਕਿ ਤੁਹਾਨੂੰ ਕਣਕ ਦੇ ਦਾਂਗੇ, ਤੁਹਾਨੂੰ ਰਾਸ਼ਨ ਦੇ ਦਾਂਗੇ ਫ੍ਰੀ, ਤੁਹਾਨੂੰ ਫਲਾਣੀ ਚੀਜ਼ ਫ੍ਰੀ ਦੇ ਦਾਂਗੇ। ਫ੍ਰੀ ਵਾਲਾ ਮੁੱਦਾ ਖਤਮ ਕਰਕੇ ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਕਿ ਬੱਚੇ ਇੰਨੇ ਕੁ ਵੈਲ ਕਾਬਲ ਹੋ ਜਾਣ ਕਿ ਉਹ ਕਿਸੇ ਤੋਂ ਕੁਝ ਮੰਗਣ ਦੀ ਆਸ ਨਾ ਰੱਖਣ।
ਅ, ਬਹੁਤ ਹੀ ਜ਼ਿਆਦਾ ਸਿਆਣੀ ਗੱਲ ਕੀਤੀ ਮੈਡਮ ਨੇ, ਕਾਫੀ ਵਧੀਆ ਗੱਲਾਂ ਕੀਤੀਆਂ ਵਾ ਰੋਜ਼ਗਾਰ ਨੂੰ ਲੈ ਕੇ, ਯੂਥ ਨੂੰ ਲੈ ਕੇ, ਸਟੱਡੀ ਨੂੰ ਲੈ ਕੇ ਕਾਫੀ। ਸਰ, ਤੁਸੀਂ ਕੀ ਵੋਟ ਪਾ ਅ, ਹੋਰ ਆਪਾਂ ਗੱਲਬਾਤ ਕਰਾਂਗੇ ਲੋਕਾਂ ਨਾਲ, ਆਪਾਂ ਗੱਲਬਾਤ ਦੁਬਾਰਾ ਕਰਾਂਗੇ। ਕਾਫੀ ਲੋਕ ਬਜ਼ੁਰਗ ਆ ਰਹੇ ਨੇ ਵੋਟ ਪਾ ਕੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਮਾਂ ਤੁਹਾਨੂੰ ਦੁਬਾਰਾ ਦੱਸ ਦਿੰਦੇ ਕਿ ਤਿੰਨ ਵੱਜ ਕੇ ਸਤਾਰਾਂ ਮਿੰਟ ਦਾ ਸਮਾਂ ਹੋ ਚੁੱਕਾ ਵਾ।
ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੋਟ ਪਾਏ ਵੀ ਜੀ? ਵੀ ਜੀ, ਕਿਹੜੇ ਕਿਹੜੇ ਮੁੱਦੇ ਸੀਗੇ ਦਿਮਾਗ ਵਿੱਚ ਇਸ ਵਾਰ ਤੁਸੀਂ ਵੋਟ ਪਾ ਕੇ ਗਏ ਹੋ, ਕੀ ਸੋਚਿਆ?
ਹਾਂਜੀ, ਪਾਇਆ। ਬਹੁਤ ਬਹੁਤ ਅੱਛਾ ਲੱਗਿਆ ਵੇ, ਵੋਟਾਂ 'ਚ ਅੰਦਰ ਜਾ ਕੇ ਬਹੁਤ ਵਧੀਆ ਲੱਗਿਆ ਵੇ। ਹਾਂਜੀ, ਬਹੁਤ ਅੱਛਾ ਪ੍ਰਬੰਧ ਸੀ।
ਕੋਈ ਮੁੱਦਾ ਹੋਊਗਾ ਤੁਹਾਡੇ ਦਿਮਾਗ ਵਿੱਚ ਮਹਿੰਗਾਈ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਮਹਿੰਗਾਈ ਨੂੰ ਲੈ ਕੇ ਆਇਆ ਕਹਿੰਦੇ ਜੀ ਬਹੁਤ ਹਰ ਇੱਕ ਚੀਜ਼ ਮਹਿੰਗੀ ਹੋਈ ਹੈ। ਸਿਲੰਡਰ ਵੇਖੋ ਉਹ ਮਹਿੰਗਾ ਵੇ, ਘਰ ਦਾ ਸਮਾਨ ਉਹ ਦੇਖੋ ਮਹਿੰਗਾ, ਬਹੁਤ ਜ਼ਿਆਦਾ ਚੀਜ਼ਾਂ, ਹਰ ਇੱਕ ਚੀਜ਼ ਮਹਿੰਗੀ ਹੈ।
ਹੋਰ
ਗਰੀਬ ਬੰਦਾ ਕੀ ਕਰ ਸਕਦਾ? ਗਰੀਬ ਬੰਦਾ ਕਿੱਥੋਂ ਖਾਏਗਾ ਜੇ ਇੰਨੀ ਮਹਿੰਗੇ? ਹਰ ਇੱਕ ਰਸੋਈ ਦਾ ਸਮਾਨ ਜਿਹੜਾ ਉਹ ਸਾਰਾ ਹੀ ਮਹਿੰਗਾ ਵੇ। ਜਨਾਨੀਆਂ ਤੇ ਇੱਕ ਰਸੋਈ ਦਾ ਹੀ ਚਾਹੀਦਾ ਹੁੰਦਾ ਹੈ। ਹਾਂਜੀ।
ਰੋਜ਼ਗਾਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਰੋਜ਼ਗਾਰ ਨੂੰ ਲੈ ਕੇ।
ਰੁਜ਼ਗਾਰ ਨੂੰ ਬੱਚਿਆਂ ਦੇ ਹੁਣ ਬੈਠੇ ਹੋਏ ਨੇ, ਕੋਈ ਕੰਮ ਨਹੀਂ ਹੈ। ਬੱਚੇ ਪੰਦਰਾਂ ਦਿਨ ਜਾਂਦੇ ਨੇ, ਪੰਦਰਾਂ ਦਿਨ ਘਰੇ ਬੈਠੇ ਹੋਏ ਨੇ। ਰੁਜ਼ਗਾਰ ਤਾਂ ਬਿਲਕੁਲ ਬਾਹੂ ਹੀ ਮਨਾ ਕਰਦੇ ਨੇ ਕਿ ਪੰਦਰਾਂ ਦਿਨ ਨਾ ਆਓ, ਤੇ ਬੇਟੇ ਖਾਣਾ ਕਿੱਥੇ? ਬੱਚਿਆਂ ਵਾਲੇ ਤੇ ਖਾ ਨਹੀਂ ਸਕਦੇ। ਬਹੁਤ ਮੁਸ਼ਕਲ ਹੁੰਦਾ ਵੇ ਰੁਜ਼ਗਾਰ ਦੇ ਬਾਰੇ।
ਬਹੁਤ ਬਹੁਤ ਧੰਨਵਾਦ ਵੀਰ ਜੀ ਨੇ ਗੱਲਬਾਤ ਕੀਤੀ ਹੈ, ਰੋਜ਼ਗਾਰ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਮਹਿੰਗਾਈ ਨੂੰ ਲੈ ਕੇ ਗੱਲਬਾਤ ਕੀਤੀ ਹੈ। ਦੁਬਾਰਾ ਤੁਹਾਨੂੰ ਹਲਕੇ ਪੱਛਮੀ ਦੇ ਦੱਸ ਦਿੰਦੇ ਹਾਂ ਕਿ ਅਸੀਂ ਇਸ ਵਕਤ ਬੂਥ ਨੰਬਰ ਸਤਾਈ, ਅਠਾਈ, ਉਨੱਤੀ, ਤੀਹ ਹਲਕਾ ਪੱਛਮੀ ਹਲਕਾ ਪੱਛਮੀ ਬੂਥ ਨੰਬਰ ਸਤਾਈ, ਅਠਾਈ, ਉਨੱਤੀ, ਤੀਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਲੋਕ ਵੋਟ ਪਾ ਕੇ ਆ ਰਹੇ। ਹਾਂਜੀ ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਹਾਂਜੀ ਬੋਲੋ, ਕੀ ਕਹਿਣਾ ਚਾਹੁੰਦੇ ਹੋ? ਵੋਟ ਮੈਡਮ ਜੀ ਅੱਗੇ ਅੱਗੇ ਜਾ ਰਹੇ ਪਰ ਗੱਲ ਨਹੀਂ ਕਰਨ ਦੇ ਗੱਲ ਨਹੀਂ ਕਰ ਰਹੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਦੋ ਵਜੇ ਦੀ VOTING ਸੀਗੀ, ਦੁਬਾਰਾ ਰਿਪੀਟ ਕਰ ਦਿੰਦੇ, ਸਤਾਈ ਨੰਬਰ ਚਾਰ ਸੌ ਸੰਤਾਲੀ, ਅਠਾਈ ਨੰਬਰ ਤਿੰਨ ਸੌ ਪਚਾਸੀ, ਉਨੱਤੀ ਨੰਬਰ ਤਿੰਨ ਸੌ ਪੰਜ, ਤੀਹ ਨੰਬਰ ਚਾਰ ਸੌ ਛਿਹੱਤਰ। ਦੋ ਵਜੇ ਤੱਕ ਇਹ ਵੋਟਾਂ ਪੈ ਚੁੱਕੀਆਂ ਸੀਗੀਆਂ। ਜਿਹੜਾ ਹੁਣ ਸਮਾਂ ਵਾ, ਹੁਣ ਜਿਹੜਾ ਸਮਾਂ ਵਾ ਤਿੰਨ ਵੱਜ ਕੇ ਵੀਹ ਮਿੰਟ ਦਾ ਹੋ ਚੁੱਕਾ ਵਾ। ਦੋ ਹਜ਼ਾਰ ਬਾਈ ਦੀ ਚੋਣਾਂ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਵਾ। ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਅੱਧਾ ਦਿਨ ਨਿਕਲ ਚੁੱਕਾ ਵਾ, ਲੋਕ ਵੋਟ ਕਈ ਪਾ ਕੇ ਜਾ ਚੁੱਕੇ ਨੇ ਤੇ ਕਈ ਲੋਕ ਵੋਟ ਪਾਣ ਆ ਰਹੇ ਨੇ। ਨੌਜਵਾਨ ਪੀੜ੍ਹੀ, ਬਜ਼ੁਰਗ, ਤੁਸੀਂ ਤਸਵੀਰਾਂ ਵੇਖੋ ਕਿ ਬਜ਼ੁਰਗ ਆ ਰਹੇ ਨੇ ਵੋਟ ਪਾਉਣ ਲਈ, ਵੋਟ ਪਾਉਣ ਜਾ ਰਹੇ ਨੇ ਬਜ਼ੁਰਗ। ਵੋਟ ਪਾਉਣ ਜਾ ਰਹੇ ਹੋ ਸਰ ਹਲੇ? ਠੀਕ ਹੈ ਜੀ, ਗੱਲਬਾਤ ਕਰਾਂਗੇ ਇਹਨਾਂ ਨਾਲ। ਪਹਿਲਾਂ ਵੋਟ ਪਾ ਕੇ ਆਉਣ ਦਿਓ ਉਹਨਾਂ ਨੂੰ, ਫਿਰ ਆਪਾਂ ਗੱਲਬਾਤ ਕਰਾਂਗੇ ਬਜ਼ੁਰਗਾਂ ਨਾਲ ਵੀ। ਹਾਂਜੀ ਸਰ, ਵੋਟ ਪਾਏ ਹੋ? ਅਹ ਦਿਮਾਗ ਵਿੱਚ ਕਿਹੜੀ ਕਿਹੜੀ ਸੋਚ ਸੀਗੀ ਇਸ ਵਾਰ ਤੁਹਾਡੇ ਦਿਮਾਗ ਵਿੱਚ, ਕਿਹੜਾ ਮੁੱਖ ਮੁੱਦਾ ਸੀਗਾ ਦਿਮਾਗ ਵਿੱਚ ਤੁਹਾਡੇ?
ਦਿਮਾਗ ਦੀ ਠੀਕ ਹੈ।
ਕੋਈ ਐਜੂਕੇਸ਼ਨ ਦਾ ਹੋਵੇ, ਕੋਈ ਮਹਿੰਗਾਈ ਦਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਰੋਜ਼ਗਾਰ ਦਾ ਹੋਵੇ।
ਰੁਜ਼ਗਾਰ। ਘਰੇ ਬੈ- ਹਾਂ, ਤੂੰ ਕਹਿ ਦਿੱਤਾ।
ਤੇ ਜਾਣਾ ਮੈਂ।
ਹਾਂਜੀ
ਤੂੰ ਬੋਲੋ ਯਾਰ।
ਕਹਿ ਬਸ ਮੈਂ।
ਸਰ ਨਹੀਂ ਬੋਲਦੇ, ਕੋਈ ਗੱਲ ਨਹੀਂ। ਗੱਲਬਾਤ ਕੀਤੀ, ਵੋਟ ਪਾ ਲਈ ਭਾਜੀ?
ਨਹੀਂ ਭਾਈ, ਪਾਣੀ ਵਾਲੇ।
ਪਾਣੀ ਆ, ਵੋਟ ਪਾਣੀ ਆ ਸਰ ਨੇ ਹਲੇ ਵੋਟ ਪਾਣੀ ਆ। ਤੁਸੀਂ ਵੋਟ ਪਾ ਲਈ ਸਰ? ਅੱਛਾ ਜੀ, ਤੁਹਾਡੀ ਵੋਟ ਨਹੀਂ ਬਣੀ ਹੈ। ਗੱਲਬਾਤ ਕਰਾਂਗੇ ਲੋਕਾਂ ਨਾਲ ਆਪਾਂ। ਤਸਵੀਰਾਂ ਤੁਹਾਨੂੰ ਹਲਕਾ ਪੱਛਮੀ ਦੀਆਂ ਵਿਖਾ ਵਿਖਾਈਆਂ ਸੀ। ਬੂਥ ਨੰਬਰ ਸਤਾਈ, ਅਠਾਈ, ਉਨੱਤੀ, ਤੀਹ, ਸਤਾਈ, ਅਠਾਈ, ਉਨੱਤੀ, ਤੀਹ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਹੋਰ ਵੀ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਵਾਂਗੇ।